ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਕਿ ਜੇਕਰ ਪਾਠ ਕਰਦੇ ਸਮੇਂ ਤੁਹਾਡਾ ਮਨ ਭਟਕਦਾ ਹੈ, ਨੈਗੇਟਿਵ ਸੋਚ ਆਉਂਦੀ ਹੈ, ਤਾਂ ਫਿਰ ਪਾਠ ਕਰਨਾ ਚਾਹੀਦਾ ਹੈ ਜਾਂ ਨਹੀਂ? ਇਸ ਕੀਤੇ ਹੋਏ ਪਾਠ ਦਾ ਸਾਨੂੰ ਫਲ ਮਿਲ ਜਾਵੇਗਾ ਜਾਂ ਨਹੀਂ? ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਰਿਕੁਐਸਟ ਹੈ ਜੀ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ ਸਾਧ ਸੰਗਤ ਜੀ ਜਿਹੜੀ ਅੱਜ ਦੀ ਆਪਣੀ ਵੀਡੀਓ ਹੈ ਕਿਸ ਚੀਜ਼ ਦੇ ਬਾਰੇ ਹੈ, ਅੱਜ ਤੁਹਾਨੂੰ ਇਸ ਬਾਰੇ ਵਿਚਾਰ ਸਾਂਝੇ ਕਰਨ ਵਾਲੇ ਹਾਂ। ਅਸੀਂ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਲੈ ਕੇ ਆਏ ਹਾਂ। ਆਪਾਂ ਜਿਹੜਾ ਤੁਹਾਡੇ ਨਾਲ ਵਿਚਾਰ ਸ਼ੇਅਰ ਕਰਾਂਗੇ ਇਤਿਹਾਸ ਦੇ ਵਿੱਚੋਂ ਹੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਕੀ ਹੁਕਮ ਦਿੱਤਾ ਹੈ ਤੇ ਆਪਾਂ ਕੀ ਕਰਨਾ ਹੈ। ਸੋ ਪੂਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ ਜੀ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਂਦੇ ਹਨ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਸਾਨੂੰ ਨੀਂਦ ਵੀ ਆਉਂਦੀ ਹੈ, ਪਾਠ ਕਰਦੇ ਸਮੇਂ ਸਾਡੀ ਸੁਰਤ ਜਿਹੜੀ ਹੈ ਕਿਤੇ ਹੋਰ ਚਲੀ ਜਾਂਦੀ ਹੈ, ਮਨ ਭਟਕਦਾ ਹੈ, ਪਾਠ ਕਰਦੇ ਸਮੇਂ ਸਾਨੂੰ ਕੰਮਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਸਾਡਾ ਆਹ ਵੀ ਕੰਮ ਪਿਆ ਹੋਇਆ ਕਰਨ ਵਾਲਾ, ਉਹ ਵੀ ਕੰਮ ਪਿਆ ਹੋਇਆ ਹੈ, ਗੁਰੂ ਸਾਹਿਬਾਨ ਦੇ ਚਰਨਾਂ ਦੇ ਵਿੱਚ ਮਨ ਹੀ ਨਹੀਂ ਲੱਗਦਾ। ਇਹਨਾਂ ਚੀਜ਼ਾਂ ਦੇ ਜਿਹੜੇ ਕਮੈਂਟ ਹੈ ਜ਼ਿਆਦਾ ਹੀ ਸਾਨੂੰ ਆਉਂਦੇ ਹਨ। ਨਾਲ ਹੀ ਇੱਕ ਚੀਜ਼ ਜਿਹੜੀ ਮੇਰੇ ਹਮੇਸ਼ਾ ਦਿਮਾਗ ਵਿੱਚ ਆਉਂਦੀ ਹੈ ਕਿ ਜਦੋਂ ਮੈਂ ਪਾਠ ਸ਼ੁਰੂ ਕੀਤਾ ਸੀ, ਇਹ ਗਰੰਟੀ ਹਰ ਇੱਕ ਦਿਮਾਗ ਵਿੱਚ ਆਉਂਦੀ ਹੀ ਆਉਂਦੀ ਹੈ ਕਿ ਮੇਰੇ ਦਿਮਾਗ ਵਿੱਚ ਵੀ ਇਹ ਆਉਂਦਾ ਹੁੰਦਾ ਸੀ ਕਿ ਜਦੋਂ ਪਾਠ ਸ਼ੁਰੂ ਕੀਤਾ ਸੀ ਮੇਰਾ ਵੀ ਮਨ ਭਟਕਦਾ ਹੁੰਦਾ ਸੀ, ਮੇਰੀ ਵੀ ਸੁਰਤ ਗੁਰੂ ਸਾਹਿਬਾਨਾਂ ਦੇ ਚਰਨਾਂ ਨਾਲ ਨਹੀਂ ਸੀ ਜੁੜਦੀ। ਤਾਂ ਉਦੋਂ ਮੈਨੂੰ ਇਹ ਲੱਗਣਾ ਕਿ ਮੈਂ ਪਾਠ ਤਾਂ ਕਰ ਰਹੀ ਹਾਂ, ਮੈਨੂੰ ਉਹਦਾ ਫਲ ਮਿਲੇਗਾ ਜਾਂ ਨਹੀਂ, ਕਿ ਮੇਰੀ ਇਹ ਕੋਸ਼ਿਸ਼ ਕਾਮਯਾਬ ਹੋਵੇਗੀ ਜਾਂ ਨਹੀਂ, ਮੇਰਾ ਕੀਤਾ ਗਿਆ ਇਹ ਪਾਠ ਸਾਰਾ ਵਿਅਰਥ ਤਾਂ ਨਹੀਂ ਹੋ ਜਾਵੇਗਾ, ਕਿਉਂਕਿ ਮੇਰੀ ਸੁਰਤ ਤਾਂ ਗੁਰੂ ਚਰਨਾਂ ਵਿੱਚ ਜੁੜੀ ਹੀ ਨਹੀਂ, ਮੇਰਾ ਤਾਂ ਮਨ ਭਟਕ ਜਾਂਦਾ ਸੀ, ਕੋਈ ਨਾ ਕੋਈ ਗੱਲ ਦਿਮਾਗ ਵਿੱਚ ਆ ਜਾਂਦੀ ਸੀ। ਸੋ ਇਹ ਹਰ ਇੱਕ ਗੱਲ ਦਿਮਾਗ ਵਿੱਚ ਹੁੰਦੀ ਹੈ। ਸੋ ਇਹੀ ਚੀਜ਼ ਆਪਾਂ ਤੁਹਾਡੇ ਨਾਲ ਸਾਰੀ ਕਲੀਅਰ ਕਰਾਂਗੇ, ਕਿੱਦਾਂ ਕੀ ਹੁੰਦਾ ਹੈ ਤੇ ਕੀ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਅਸੀਂ ਅਸਲੀ ਗੱਲ ਸ਼ੇਅਰ ਕਰਨ ਦੇ ਨਾਲ ਕਿ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਹੁਕਮ ਦਿੱਤਾ ਸੀ ਕਿ ਜੇਕਰ ਮਨ ਭਟਕਦਾ ਹੈ, ਆਪਣੀ ਸੁਰਤ ਨਹੀਂ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਲੱਗਦੀ, ਤਾਂ ਵੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਕਿਉਂਕਿ ਵੇਖੋ ਜੀ, ਜਦੋਂ ਅਸੀਂ ਬਾਣੀ ਨੂੰ ਸ਼ੁਰੂ ਕਰਦੇ ਹਾਂ, ਇੱਕ ਬੱਚਾ ਜਿਵੇਂ ਜਦੋਂ ਚੱਲਣਾ ਸ਼ੁਰੂ ਕਰਦਾ ਹੈ, ਉਹ ਡਿੱਗ ਡਿੱਗ ਕੇ ਸਵਾਰ ਹੁੰਦਾ ਹੈ, ਇੱਕਦਮ ਤਾਂ ਚੱਲਣਾ ਨਹੀਂ ਸਿੱਖ ਜਾਂਦਾ, ਇੱਕਦਮ ਤਾਂ ਭੱਜਣਾ ਨਹੀਂ ਸਿੱਖਦਾ, ਪਰ ਉਹ ਬੱਚਾ ਕੋਸ਼ਿਸ਼ ਨਹੀਂ ਛੱਡਦਾ, ਜਦੋਂ ਅਸੀਂ ਛੋਟੇ ਹੁੰਦੇ ਹਾਂ, ਬੱਚੇ ਹੁੰਦੇ ਹਾਂ, ਜਵਾਕ ਹੁੰਦੇ ਹਾਂ, ਆਪਾਂ ਵੀ ਜੋ ਚੱਲਣਾ ਸ਼ੁਰੂ ਕੀਤਾ ਸੀ, ਅਸੀਂ ਵੀ ਕਿੰਨੀਆਂ ਸੱਟਾਂ ਲਗਵਾਉਂਦੇ ਸਾਂ, ਫਿਰ ਵੀ ਆਪਾਂ ਦੁਬਾਰਾ ਖੜ੍ਹੇ ਹੋ ਜਾਂਦੇ ਹਾਂ, ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ। ਇੱਕ ਬੱਚਾ ਜਦੋਂ ਕੋਸ਼ਿਸ਼ ਕਰਨੀ ਨਹੀਂ ਛੱਡਦਾ ਤਾਂ ਉਹ ਫਿਰ ਤੁਰਨਾ ਸ਼ੁਰੂ ਹੋ ਜਾਂਦਾ ਹੈ। ਇੱਕ ਨਾ ਇੱਕ ਦਿਨ ਵੇਖਿਓ ਉਹ ਤੁਰਨ ਲੱਗ ਜਾਂਦਾ ਹੈ, ਭੱਜਣ ਵੀ ਲੱਗ ਜਾਂਦਾ ਹੈ। ਠੀਕ ਉਸੇ ਹੀ ਤਰ੍ਹਾਂ ਸ਼ੁਰੂ ਦੇ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਨੂੰ ਔਕੜ ਆਉਂਦੀ ਹੈ। ਜਦੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ, ਆਪਾਂ ਨੂੰ ਸ਼ੁਰੂ ਤੋਂ ਹੀ ਪਤਾ ਹੁੰਦਾ ਹੈ ਕਿ ਕਿਹੜਾ ਹੈ, ਕਿਹੜਾ ਸੀ, ਕਿਹੜਾ ਓ, ਕਿਹੜਾ ਐੜਾ। ਆਪਾਂ ਕੋਸ਼ਿਸ਼ ਕਰਦੇ ਹਾਂ, ਹਰ ਰੋਜ਼ ਅਭਿਆਸ ਕਰਦੇ ਹਾਂ, ਫਿਰ ਉਸਨੂੰ ਲਿਖ ਲਿਖ ਕੇ ਵੇਖਦੇ ਹਾਂ, ਯਾਦ ਕਰਦੇ ਹਾਂ, ਮੂੰਹ ਜ਼ਬਾਨੀ ਫਿਰ ਬੋਲਦੇ ਹਾਂ ਤੇ ਬੈਠ ਕੇ ਫਿਰ ਆਪਾਂ ਨੂੰ ਉਹ ਚੀਜ਼ ਯਾਦ ਹੋ ਜਾਂਦੀ ਹੈ। ਉਹਦੇ 'ਚ ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਉਹ ਵੀ ਆਪਾਂ ਨੂੰ ਪਹਿਲੀ ਸੱਟੇ ਤਾਂ ਨਹੀਂ ਆ ਜਾਂਦੀ, ਉਹ ਵੀ ਆਪਾਂ ਨੂੰ ਇੱਕ ਦਿਨ ਸ਼ੁਰੂਆਤ ਕਰਨੀ ਹੀ ਪੈਂਦੀ ਹੈ। ਠੀਕ ਉਸੇ ਤਰ੍ਹਾਂ ਗੁਰਬਾਣੀ ਜਦੋਂ ਅਸੀਂ ਜਪਣੀ ਸ਼ੁਰੂ ਕਰਦੇ ਹਾਂ ਨਾ ਜੀ, ਸੁਭਾਵਿਕ ਆਪਣਾ ਮਨ ਵੀ ਭਟਕੇਗਾ, ਆਪਣੀ ਸੁਰਤ ਵੀ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਇੰਨੀ ਨਹੀਂ ਜੁੜੂਗੀ। ਆਪਾਂ ਬਾਣੀ ਜਪ ਰਹੇ ਹੋਵਾਂਗੇ, ਦਿਮਾਗ ਆਪਣਾ ਹੋਰ ਕਿਤੇ ਤੁਰ ਫਿਰ ਰਿਹਾ ਹੁੰਦਾ ਹੈ। ਕਈ ਵਾਰੀ ਨੈਗੇਟਿਵ ਸੋਚ ਵੀ ਆ ਜਾਂਦੀ ਹੈ, ਸਭ ਕੁਝ ਹੋਵੇਗਾ, ਇਹ ਹਰ ਇੱਕ ਨਾਲ ਹੁੰਦਾ, ਪਰ ਆਪਾਂ ਕੋਸ਼ਿਸ਼ ਬੰਦ ਨਹੀਂ ਕਰਨੀ, ਆਪਾਂ ਪਾਠ ਕਰਨਾ ਹੈ ਜਿਹੜਾ ਬੰਦ ਨਹੀਂ ਕਰਨਾ। ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬ ਜੀ ਦਾ ਇਹ ਕਹਿਣਾ ਹੁੰਦਾ ਹੈ, ਉਹਨਾਂ ਨੇ ਸਿੱਖ ਸੰਗਤਾਂ ਨੂੰ ਜਦੋਂ ਸਪੀਚ ਦੇ ਰਹੇ ਸੀ ਉਦੋਂ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਵੇਖੋ ਜੀ, ਫਿਰ ਵੀ ਪਾਠ ਕਰਨਾ ਬੰਦ ਨਹੀਂ ਕਰਨਾ, ਉਹਦਾ ਫਲ ਸਾਨੂੰ ਜ਼ਰੂਰ ਮਿਲੇਗਾ। ਇਹ ਨਹੀਂ ਹੈ ਵੀ ਜੇ ਕਿ ਅਸੀਂ ਪਾਠ ਕਰ ਰਹੇ ਹਾਂ ਤੇ ਸਾਡਾ ਦਿਮਾਗ ਕਿਤੇ ਹੋਰ ਹੈ ਤੇ ਅਸੀਂ ਸੁਰਤ ਸਾਡੀ ਜੇਕਰ ਨਹੀਂ ਜੁੜ ਰਹੀ ਫਿਰ ਸਾਨੂੰ ਇਹਦਾ ਫਲ ਨਹੀਂ ਮਿਲਣਾ, ਅਸੀਂ ਇਹੀ ਸੋਚਦੇ ਹਾਂ। ਹਾਂ, ਸਾਨੂੰ ਸਾਡੀ ਸੁਰਤ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਜੋੜਨੀ ਚਾਹੀਦੀ ਹੈ, ਸਾਨੂੰ ਬਾਣੀ ਵੀ ਕੰਠ ਹੋਣੀ ਚਾਹੀਦੀ ਹੈ, ਸਾਨੂੰ ਉਹਦੇ ਅਰਥ ਵੀ ਸਮਝ ਆਉਣੇ ਚਾਹੀਦੇ ਹਨ, ਜ਼ਰੂਰੀ ਹੈ। ਪਰ ਜੇ ਆਪਾਂ ਕੋਸ਼ਿਸ਼ ਸ਼ੁਰੂ ਕਰਾਂਗੇ, ਆਪਾਂ ਇੱਕ ਦਿਨ ਫਿਰ ਆਪਾਂ ਅੱਗੇ ਵੱਧਦੇ ਜਾਵਾਂਗੇ। ਇੱਕ ਪੌੜੀ ਤੋਂ ਸ਼ੁਰੂ ਕਰਕੇ, ਪਹਿਲਾ ਸਟੈਪ ਸ਼ੁਰੂ ਕਰਕੇ, ਪਹਿਲੇ ਕਦਮ ਨੂੰ ਸ਼ੁਰੂ ਕਰਕੇ ਅਸੀਂ ਹੌਲੀ ਹੌਲੀ ਉੱਪਰ ਤੱਕ ਲਈ ਸਾਰੇ ਕਦਮਾਂ ਤੱਕ ਪਹੁੰਚ ਜਾਵਾਂਗੇ। ਜੇ ਹੁਣ ਆਪਾਂ ਇਹ ਤਾਂ ਨਹੀਂ ਕਿ ਆਪਾਂ ਡਾਇਰੈਕਟ ਹੀ ਉੱਪਰ ਪਹੁੰਚ ਜਾਵਾਂਗੇ ਸਿਖਰ ਵਾਲੀ ਪੌੜੀ ਤੇ, ਇਹ ਤਾਂ ਨਹੀਂ ਹੁੰਦਾ, ਥੱਲੇ ਤੋਂ ਹੀ ਸਾਨੂੰ ਸ਼ੁਰੂ ਕਰਨਾ ਪੈਣਾ ਹੈ। ਸੋ ਇਹੀ ਆਪਣੀ ਸ਼ੁਰੂਆਤ ਹੈ, ਜੇ ਨਹੀਂ ਕਰਾਂਗੇ ਤਾਂ ਕਦ ਕਰਾਂਗੇ? ਸੋ ਬਾਣੀ ਜਪਣਾ ਨਹੀਂ ਛੱਡਣਾ, ਬਾਣੀ ਜ਼ਰੂਰ ਜਪਣੀ ਹੈ, ਚਾਹੇ ਮਨ ਜਿੰਨਾ ਮਰਜ਼ੀ ਭਟਕਦਾ ਹੋਵੇ, ਜਿੰਨੀ ਮਰਜ਼ੀ ਨੀਂਦ ਆਉਂਦੀ ਹੋਵੇ। ਉਹਦੇ ਲਈ ਕੀ ਕਰ ਲੈਣਾ ਚਾਹੀਦਾ ਹੈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਜੇਕਰ ਪਾਠ ਕਰਦੇ ਸਮੇਂ ਨੀਂਦ ਆਉਂਦੀ ਹੈ, ਅਸੀਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਆਪਣੇ ਮਨ ਵਿੱਚ ਖਿਆਲ ਲਿਆਉਣੇ ਸ਼ੁਰੂ ਕਰ ਜਾਂਦੇ ਹਾਂ ਕਿ ਸਾਨੂੰ ਇਸ ਪੜ੍ਹੇ ਹੋਏ ਪਾਠ ਦਾ ਫਲ ਮਿਲੇਗਾ ਜਾਂ ਨਹੀਂ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸ਼ਿਕਾਰ ਖੇਡਦੇ ਹੁੰਦੇ ਸੀ। ਆਪਾਂ ਨੂੰ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਅਸੀਂ ਇਤਿਹਾਸ ਜਿਨ੍ਹਾਂ ਨੇ ਪੜ੍ਹਿਆ ਹੋਇਆ ਹੈ, ਥੋੜ੍ਹਾ ਬਹੁਤਾ ਸਾਰਿਆਂ ਨੂੰ ਹੀ ਪਤਾ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ਼ਿਕਾਰ ਖੇਡਣ ਜਾਂਦੇ ਹੁੰਦੇ ਸੀ ਤੇ ਉਹਨਾਂ ਦੇ ਕੋਲ ਦੋ ਸਿੱਖ ਆਏ। ਉਹਨਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ, ਜਦੋਂ ਪਾਠ ਕਰਦੇ ਹਾਂ ਤਾਂ ਸਾਡਾ ਮਨ ਭਟਕਦਾ, ਸਾਨੂੰ ਬਾਣੀ ਦੇ ਜਿਹੜੇ ਅਰਥ ਹੈ ਉਹ ਵੀ ਨਹੀਂ ਆਉਂਦੇ, ਤਾਂ ਫਿਰ ਸਾਡੀ ਪੜ੍ਹੀ ਹੋਈ ਬਾਣੀ, ਜਪੀ ਹੋਈ ਬਾਣੀ ਦਾ ਸਾਨੂੰ ਫਲ ਵੀ ਮਿਲੇਗਾ ਜਾਂ ਨਹੀਂ? ਜਾਂ ਫਿਰ ਬਾਣੀ ਦਾ ਫਲ ਜੇ ਆਪਾਂ ਕਹਿੰਦੇ ਹਾਂ ਮਿਲਣ ਵਾਸਤੇ ਸਾਨੂੰ ਅਰਥ ਆਉਣੇ ਜ਼ਰੂਰੀ ਹਨ ਤੇ ਸਾਡਾ ਜਿਹੜਾ ਮਨ ਹੈ ਗੁਰੂ ਸਾਹਿਬਾਨਾਂ ਦੇ ਨਾਲ ਜੁੜਨਾ ਬੜਾ ਜ਼ਰੂਰੀ ਹੈ, ਕਿ ਫਿਰ ਉਹਦਾ ਫਲ ਸਾਨੂੰ ਨਹੀਂ ਮਿਲੇਗਾ? ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ, ਤੁਸੀਂ ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਤੁਹਾਡੀ ਇਸ ਗੱਲ ਦਾ ਜਵਾਬ ਦੇਵਾਂਗੇ। ਉਹ ਅਗਲੇ ਦਿਨ ਵੀ ਆਏ। ਅਗਲੇ ਦਿਨ ਜਦੋਂ ਆਏ ਤੇ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਮਿਲਿਆ। ਉਹ ਤੀਸਰੇ ਦਿਨ ਫਿਰ ਆਏ। ਤੀਸਰੇ ਦਿਨ ਮਹਾਰਾਜ ਜੀ ਸ਼ਿਕਾਰ ਖੇਡਣ ਲਈ ਜਾ ਰਹੇ ਸਨ। ਉਹਨਾਂ ਨੇ ਆ ਕੇ ਫਿਰ ਕਿਹਾ, ਗੁਰੂ ਸਾਹਿਬ ਜੀ, ਅਸੀਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਸੀ, ਤੁਹਾਡੇ ਤੋਂ ਪੁੱਛਿਆ ਸੀ ਜੇ ਬਾਣੀ ਜਪਦੇ ਸਮੇਂ ਸਾਡੀ ਸੁਰਤ ਨਾ ਜੁੜੇ, ਮਨ ਭਟਕੇ, ਤੁਹਾਡੇ ਚਰਨਾਂ ਵਿੱਚ ਨਾ ਲੱਗਦਾ ਹੋਵੇ, ਫਿਰ ਸਾਨੂੰ ਜੇਕਰ ਨੀਂਦ ਆਉਂਦੀ ਹੋਵੇ ਜਾਂ ਆਪਾਂ ਨੂੰ ਗੁਰਬਾਣੀ ਦੇ ਅਰਥ ਨਾ ਆਉਂਦੇ ਹੋਣ, ਫਿਰ ਕੀ ਸਾਨੂੰ ਬਾਣੀ ਪੜ੍ਹਨੀ ਚਾਹੀਦੀ ਹੈ? ਉਸ ਪੜ੍ਹੀ ਹੋਈ ਬਾਣੀ ਦਾ ਫਲ ਮਿਲੇਗਾ ਜਾਂ ਨਹੀਂ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਇੱਦਾਂ ਕਰੋ, ਮੇਰੇ ਨਾਲ ਚੱਲੋ। ਗੁਰੂ ਸਾਹਿਬ ਜੀ ਉਹਨਾਂ ਨੂੰ ਨਾਲ ਲੈ ਗਏ ਸ਼ਿਕਾਰ ਖੇਡਣ ਦੇ ਲਈ। ਇੱਕ ਜੰਗਲ ਦੇ ਵਿੱਚ ਦੂਰ ਕਿਤੇ ਚਲੇ ਗਏ। ਉੱਥੇ ਇੱਕ ਚੀਜ਼ ਨਾ ਜੰਗਲ ਦੇ ਵਿੱਚ ਚਮਕ ਰਹੀ ਸੀ ਬਹੁਤ ਜ਼ਿਆਦੀ, ਜਿਵੇਂ ਆਪਾਂ ਕਹਿ ਦਈਏ ਕਿ ਜਿਵੇਂ ਹੀਰਾ ਕੋਈ ਜਵਾਹਰਾਤ ਚਮਕਦਾ ਹੋਵੇ। ਤਾਂ ਜਿਹੜੇ ਉਹ ਸਿੱਖ ਨਾਲ ਗਏ ਸਨ ਉਹਨਾਂ ਨੇ ਕਿਹਾ, ਵਾਹਿਗੁਰੂ ਜੀ, ਉਹ ਪਤਾ ਨਹੀਂ ਕਿਹੜੀ ਚੀਜ਼ ਹੀਰੇ ਵਾਂਗ ਚਮਕ ਰਹੀ ਹੈ। ਤਾਂ ਬਾਬਾ ਜੀ ਨੇ ਕਿਹਾ, ਤੁਸੀਂ ਉਸ ਨੂੰ ਚੱਕ ਕੇ ਇੱਥੇ ਲੈ ਕੇ ਆਓ। ਤਾਂ ਉਹ ਉੱਥੇ ਚਲੇ ਗਏ। ਜਦੋਂ ਉਹ ਸੇਵਕ ਉੱਥੇ ਪਹੁੰਚੇ ਤਾਂ ਉਹਨਾਂ ਨੇ ਕੋਲ ਜਾ ਕੇ ਵੇਖਿਆ। ਉਹਨਾਂ ਨੇ ਉਸ ਚੀਜ਼ ਨੂੰ ਚੱਕ ਲਿਆ ਤੇ ਚੱਕ ਕੇ ਬੜਾ ਮੁਸਕਰਾਏ ਤੇ ਕਹਿੰਦੇ, ਗੁਰੂ ਸਾਹਿਬ ਜੀ, ਹੀਰਾ ਕਹਿੰਦੇ ਸੀ, ਇਹ ਤਾਂ ਇੱਕ ਟੁੱਟਿਆ ਹੋਇਆ ਘੜਾ ਜਾਪਦਾ ਹੈ। ਠੀਕ ਹੀ ਉਹ ਟੁੱਟਿਆ ਹੋਇਆ ਘੜਾ ਸੀ, ਧੁੱਪ ਦੇ ਕਾਰਨ ਬਹੁਤ ਜ਼ਿਆਦਾ ਚਮਕ ਰਿਹਾ ਸੀ। ਜਦੋਂ ਉਹ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਲੈ ਕੇ ਆਏ, ਉਹਨਾਂ ਨੇ ਆ ਕੇ ਕਿਹਾ, ਮਹਾਰਾਜ, ਇਹ ਤਾਂ ਮਾਮੂਲੀ ਜਿਹਾ ਘੜਾ ਹੈ ਜੋ ਕਿ ਟੁੱਟਿਆ ਹੋਇਆ ਹੈ। ਗੁਰੂ ਸਾਹਿਬ ਨੇ ਉਸ ਨੂੰ ਪੁੱਛਿਆ, ਕਹਿੰਦੇ, ਫਿਰ ਇਹ ਚਮਕ ਕਿਉਂ ਰਿਹਾ ਹੈ, ਇੰਨਾ ਜ਼ਿਆਦਾ ਕਿਉਂ ਚਮਕਦਾ ਹੈ, ਇੰਨੀ ਜ਼ਿਆਦਾ ਇਸ ਵਿੱਚ ਚਮਕ ਕਿੱਥੋਂ ਆ ਗਈ? ਗੁਰੂ ਸਾਹਿਬਾਨਾਂ ਨੇ ਕਿਹਾ, ਵੇਖੋ, ਕਿਉਂਕਿ ਗੁਰੂ ਸਾਹਿਬ ਤਾਂ ਜਾਣੀ ਜਾਣ ਸਨ, ਪਰ ਜਿਹੜੀ ਗੱਲ ਗੁਰੂ ਸਾਹਿਬ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸਨ ਇਸ ਘੜੇ ਦੇ ਬਾਰੇ, ਗੁਰੂ ਸਾਹਿਬ ਨੇ ਉਹਨਾਂ ਨੂੰ ਸਵਾਲ ਕਰ ਰਹੇ ਸਨ, ਕਹਿੰਦੇ ਕਿ ਇਹ ਚਮਕ ਕਿਉਂ ਰਿਹਾ ਹੈ ਫਿਰ ਇੰਨਾ ਜ਼ਿਆਦਾ, ਇਹ ਮਿੱਟੀ ਦਾ ਘੜਾ ਇਹ ਹੀਰੇ ਦੀ ਤਰ੍ਹਾਂ ਕਿਉਂ ਚਮਕ ਰਿਹਾ ਸੀ? ਜਿਹੜੇ ਸਿੱਖ ਸੀ ਉਹਨਾਂ ਨੇ ਚੱਕ ਕੇ ਜਿਹੜੇ ਲੈ ਕੇ ਆਏ ਸੀ ਘੜਾ, ਤਾਂ ਉਹਨਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ, ਗੁਰੂ ਸਾਹਿਬ ਜੀ ਇਹ ਜਿਹੜਾ ਘੜਾ ਨਾ, ਇਹਦੇ ਵਿੱਚ ਲੱਸੀ ਰਿੜਕੀ ਜਾਂਦੀ ਹੋਊਗੀ। ਲੱਸੀ ਰਿੜਕਣ ਦੇ ਨਾਲ ਵੇਖੋ ਕਿ ਮੱਖਣ ਆਉਂਦਾ ਹੋਊ, ਮੱਖਣ ਦੀ ਜਿਹੜੀ ਥੰਧਿਆਈ ਹੁੰਦੀ ਹੈ, ਕਹਿੰਦੇ ਉਹ ਥੰਧਿਆਈ ਇਹਦੇ ਵਿੱਚ ਰਹਿੰਦੀ ਹੈ ਤੇ ਰੋਜ਼ ਲੋਕ ਕੋਈ ਇੱਥੇ ਜਿਹੜੇ ਕੰਮ ਕਰਨ ਆਉਂਦੇ ਹੋਣਗੇ, ਇੱਥੇ ਲੱਸੀ ਬਣਾ ਕੇ ਰੱਖਦੇ ਹੋਣਗੇ ਤੇ ਠੰਡੀ ਰਹਿੰਦੀ ਹੋਊਗੀ, ਫਿਰ ਉਹ ਪੀ ਕੇ ਫਿਰ ਕੰਮ ਕਰਦੇ ਹੋਣਗੇ। ਹੁਣ ਇਹ ਜਿਹੜਾ ਘੜਾ ਹੈ ਉਹ ਟੁੱਟ ਗਿਆ ਹੈ, ਉਹਦੀ ਜਿਹੜੀ ਥੰਧਿਆਈ ਹੈ ਯਾਨੀ ਕਿ ਮੱਖਣ ਹੈ, ਉਹ ਇਸ ਘੜੇ ਨੂੰ ਲੱਗਾ ਹੋਇਆ ਹੈ ਤੇ ਜਦੋਂ ਸੂਰਜ ਦੀ ਰੌਸ਼ਨੀ ਪੈਂਦੀ ਹੈ ਤਾਂ ਚਮਕ ਜਾਂਦਾ ਹੈ। ਦੂਰੋਂ ਠੀਕ ਹੈ ਜੀ, ਪਰ ਲਾਗੋਂ ਆ ਕੇ ਵੇਖਿਆ ਤਾਂ ਇਹ ਟੁੱਟਿਆ ਹੋਇਆ ਘੜਾ ਸੀ। ਪਰ ਜਿਹੜੇ ਉਹ ਲੋਕ ਬਾਬਾ ਜੀ ਦੇ ਨਾਲ ਦੂਰ ਤੋਂ ਆਏ ਸੀ, ਉਹ ਫਿਰ ਪੁੱਛ ਰਹੇ ਸੀ ਕਿ ਬਾਬਾ ਜੀ ਸਾਨੂੰ ਪੜ੍ਹੇ ਹੋਏ ਪਾਠ ਦਾ, ਜਪੇ ਹੋਏ ਨਾਮ ਦਾ ਫਲ ਮਿਲਦਾ ਹੈ ਜਾਂ ਨਹੀਂ? ਗੁਰੂ ਸਾਹਿਬਾਨਾਂ ਨੇ ਉਹਦੇ ਵੱਲ ਮੁਸਕਰਾ ਕੇ ਕਿਹਾ, ਕਹਿੰਦੇ ਜਿਸ ਤਰੀਕੇ ਨਾਲ ਵੇਖੋ ਇਹ ਘੜਾ ਹੈ, ਕਹਿੰਦੇ ਇਸ ਘੜੇ ਵਿੱਚ ਲੱਸੀ ਰਿੜਕੀ ਜਾਂਦੀ ਸੀ, ਮੱਖਣ ਦੀ ਥੰਧਿਆਈ ਇਸ ਘੜੇ ਦੇ ਨਾਲ ਰਹਿ ਗਈ। ਚਾਹੇ ਮੱਖਣ ਆਪਾਂ ਉਤਾਰ ਲੈਂਦੇ ਹਾਂ ਪੂਰੀ ਤਰ੍ਹਾਂ, ਉਤਾਰਦੇ ਸਮੇਂ ਆਪਾਂ ਨੂੰ ਫਿਰ ਥੰਧਿਆਈ ਜਿਹੜੀ ਹੈ ਭਾਂਡੇ ਨਾਲ ਲੱਗੀ ਰਹਿ ਜਾਂਦੀ ਹੈ। ਉਸ ਘੜੇ ਦੇ ਨਾਲ ਰਹਿਣ ਕਰਕੇ ਵੇਖੋ ਧੁੱਪ ਵਿੱਚ ਕਿਵੇਂ ਚਮਕ ਰਿਹਾ ਹੈ। ਠੀਕ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਕਿ ਜੇਕਰ ਤੁਹਾਨੂੰ ਬਾਣੀ ਦੇ ਅਰਥ ਨਹੀਂ ਵੀ ਆਉਂਦੇ, ਤੁਹਾਡਾ ਮਨ ਭਟਕਦਾ ਹੈ, ਤੁਸੀਂ ਪਾਠ ਕਰ ਰਹੇ ਹੋ, ਫਿਰ ਵੀ ਤੁਹਾਨੂੰ ਉਹਦਾ ਫਲ ਜ਼ਰੂਰ ਮਿਲ ਜਾਵੇਗਾ। ਤੁਹਾਡੇ ਮਨ ਨੂੰ ਵੀ ਥੰਧਿਆਈ ਰੂਪੀ ਪਰਮਾਤਮਾ ਜੀ ਦੀ ਕਿਰਪਾ ਮਿਲਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਵੇਖੋ ਜਿਸ ਤਰੀਕੇ ਨਾਲ ਉਹ ਮੱਖਣ ਦੇ ਘੜੇ ਦੇ ਉੱਤੇ ਛਾਪ ਛੱਡ ਗਿਆ, ਠੀਕ ਉਸੇ ਤਰ੍ਹਾਂ ਬਾਣੀ ਨੇ ਵੀ ਤੁਹਾਡੇ ਦਿਲ ਦਿਮਾਗ ਤੇ ਆਪਣੀ ਛਾਪ ਛੱਡਣੀ ਹੈ। ਸਾਨੂੰ ਬਾਣੀ ਦੇ ਅਰਥ ਆਉਣੇ ਜ਼ਰੂਰੀ ਹਨ। ਗੁਰੂ ਸਾਹਿਬ ਦੇ ਨਾਲ ਇਹ ਵੀ ਫਰਮਾਇਆ ਕਿ ਆਪਾਂ ਨੂੰ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਆਪਣਾ ਮਨ ਜੋੜਨਾ ਬੜਾ ਜ਼ਰੂਰੀ ਹੈ, ਪਰ ਤੁਸੀਂ ਆਪਣਾ ਅਭਿਆਸ ਜਾਰੀ ਰੱਖੋ ਤੇ ਇੱਕ ਨਾ ਇੱਕ ਦਿਨ ਗੁਰੂ ਸਾਹਿਬ ਦੀ ਨਜ਼ਰ ਤੁਹਾਡੇ ਤੇ ਜ਼ਰੂਰ ਸਵੱਲੀ ਹੋ ਜਾਵੇਗੀ। ਤੁਹਾਡੀ ਸੁਰਤ ਜਿਹੜੀ ਹੈ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਜੁੜਨੀ ਸ਼ੁਰੂ ਹੋ ਜਾਵੇਗੀ ਤੇ ਆਪਣਾ ਜਿਹੜੀ ਬਾਣੀ ਦੇ ਅਰਥ ਹਨ ਉਹ ਵੀ ਸਮਝਣੇ ਤੁਸੀਂ ਸ਼ੁਰੂ ਕਰ ਦਿਓ। ਇਹ ਅਸੀਂ ਜਿਹੜੇ ਹਨ ਕਿ ਜਿਵੇਂ ਮੈਨੂੰ ਤਾਂ ਲੱਗਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਜੇਕਰ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਕਿਸੇ ਭੈਣ ਭਰਾ ਦੇ ਨਾਲ ਸ਼ੇਅਰ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਪਾਠ ਕਰਦੇ ਸਮੇਂ ਤੁਹਾਡੀ ਸੁਰਤ ਨਹੀਂ ਜੁੜਦੀ ਤਾਂ ਵੀ ਬਾਣੀ ਜਪੋ। ਬਾਣੀ ਜਪਣਾ ਬੰਦ ਨਾ ਕਰਿਓ। ਬਾਣੀ ਜਪਣ ਦਾ ਇੱਕ ਤਰੀਕਾ, ਬਾਣੀ ਜਪੋ ਸਹਿਜੇ ਸਹਿਜੇ, ਬੜੇ ਪਿਆਰ ਨਾਲ, ਆਰਾਮ ਨਾਲ। ਚਾਹੇ ਤੁਸੀਂ ਦਸ ਮਿੰਟ ਹੀ ਬਾਣੀ ਜਪ ਲਓ, ਜ਼ਰੂਰੀ ਨਹੀਂ ਕਿ ਅੱਧਾ ਘੰਟਾ ਜਾਂ ਘੰਟਾ ਹੀ ਤੁਸੀਂ ਬੈਠਣਾ ਹੈ। ਜਦੋਂ ਮਹਾਰਾਜ ਦੀ ਕਿਰਪਾ ਹੋਈ, ਤੁਸੀਂ ਫਿਰ ਦੋ ਦੋ ਘੰਟੇ ਵੀ ਤੁਹਾਡੇ ਕੋਲੋਂ ਪਰਮਾਤਮਾ ਸੇਵਾ ਲੈ ਲੈਣਗੇ। ਸੋ ਸਟਾਰਟਿੰਗ ਜਿਹੜੀ ਹੈ ਬੜੇ ਪਿਆਰ ਨਾਲ, ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਬਾਣੀ ਜਪ ਕੇ ਅਰਦਾਸ ਸ਼ੁਰੂ ਕਰਿਆ ਕਰੋ।
ਅਰਦਾਸ ਕਰਨ ਦੇ ਨਾਲ ਬੜਾ ਫਰਕ ਪੈਂਦਾ ਹੈ। ਵੇਖੋ, ਅਰਦਾਸ ਕੌਣ ਕਰਦਾ ਹੈ ਮਹਾਰਾਜ ਦੇ ਚਰਨਾਂ 'ਚ, ਮੰਗਦਾ ਕੌਣ ਹੈ? ਜੋ ਮੰਗਤਾ ਹੁੰਦਾ ਹੈ। ਸੋ ਆਪਾਂ ਗੁਰੂ ਸਾਹਿਬਾਨ ਦੇ ਦਰ ਦੇ ਮੰਗਤੇ ਹਾਂ। ਆਪਾਂ ਆਪਣੇ ਗੁਰੂ ਪਿਤਾ ਤੋਂ ਮੰਗਣਾ ਹੈ, ਇਨਸਾਨਾਂ ਕੋਲੋਂ ਨਹੀਂ ਮੰਗਣਾ, ਗੁਰੂ ਸਾਹਿਬ ਤੋਂ ਮੰਗਣਾ ਹੈ। ਉਹਦੇ ਵਿੱਚ ਆਪਾਂ ਨੂੰ ਕੋਈ ਸ਼ਰਮ ਨਹੀਂ ਆਉਣੀ ਚਾਹੀਦੀ। ਸੋ ਅਰਦਾਸ ਜ਼ਰੂਰ ਕਰਨੀ ਹੈ, ਕਿਉਂਕਿ ਵੇਖੋ, ਜਿਹਦੇ ਕੋਲ ਸਭ ਕੁਝ ਹੁੰਦਾ ਹੈ, ਜਿਹਨੂੰ ਐ ਹੁੰਦਾ ਹੈ ਕਿ ਮੈਂ ਬੜਾ ਧਨੀ ਹਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਰਦਾਸ ਉਹ ਕਰਦਾ ਹੀ ਨਹੀਂ। ਜਿਹੜਾ ਨੀਵਾਂ ਹੁੰਦਾ ਹੈ, ਜਿਹਨੂੰ ਇਹ ਹੁੰਦਾ ਹੈ ਮੇਰੇ ਕੋਲ ਕੁਝ ਨਹੀਂ, ਤਾਂ ਪਰਮਾਤਮਾ ਮੈਨੂੰ ਸਭ ਦੇ ਦੇਣਗੇ, ਉਹਦਾ ਅਟੁੱਟ ਵਿਸ਼ਵਾਸ ਹੁੰਦਾ ਹੈ, ਜੇਕਰ ਮੈਂ ਅਰਦਾਸ ਕਰਾਂਗਾ ਪਰਮਾਤਮਾ ਜੀ ਮੇਰੇ ਤੇ ਕਿਰਪਾ ਕਰਨਗੇ, ਕਿਉਂਕਿ ਉਹ ਇਨਸਾਨ ਆਪਣੇ ਆਪ ਨੂੰ ਪਰਮਾਤਮਾ ਦੇ ਮੂਹਰੇ ਨੀਵਾਂ ਸਮਝਦਾ ਹੈ। ਇਸ ਲਈ ਪਰਮਾਤਮਾ ਜੀ ਫਿਰ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੇ ਹਨ। ਸਾਧ ਸੰਗਤ ਜੀ, ਗੁਰਬਾਣੀ ਦਾ ਜਾਪ ਜ਼ਰੂਰ ਕਰਦੇ ਹੀ ਰਹਿਣਾ ਹੈ। ਜ਼ਿੰਦਗੀ ਵਿੱਚ ਫਿਰ ਅਸੀਂ ਕਦੇ ਵੀ ਫੇਲ ਨਹੀਂ ਹੋ ਸਕਦੇ। ਜ਼ਿੰਦਗੀ ਵਿੱਚ ਤੁਸੀਂ ਖੁਦ ਆਪਣੇ ਬਦਲਾਵ ਮਹਿਸੂਸ ਕਰੋਗੇ। ਅੱਜ ਅਸੀਂ ਕਵਾਂਗੇ ਕਿ ਜੇਕਰ ਕੋਈ ਕਾਰੋਬਾਰ, ਕੋਈ ਤਕੜਾ ਬਿਜ਼ਨਸ ਨਹੀਂ ਹੈ, ਅੱਜ ਦੇ ਸਮੇਂ ਵਿੱਚ ਉਸ ਮਹਾਰਾਜ ਦੀ ਕਿਰਪਾ ਦੇ ਨਾਲ ਜੇਕਰ ਤੁਸੀਂ ਦੋ ਸਮੇਂ ਦੀ ਰੋਟੀ ਵੀ ਖਾ ਲੈਂਦੇ ਹੋ ਨਾ, ਤਾਂ ਕਰੋੜ ਕਰੋੜ ਲੱਖ ਲੱਖ ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ, ਕਿਉਂਕਿ ਅੱਜ ਦੇ ਸਮੇਂ ਦੋ ਵੇਲੇ ਦੀ ਰੋਟੀ ਮਿਲਣੀ ਵੀ ਬਹੁਤ ਮਹਾਨ ਗੱਲ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।